ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਮੈਂ ਜਸਵਿੰਦਰ ਸਿੰਘ, ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਆਪਾਂ ਖੜੇ ਆ ਸੁਖਦੇਵ ਸਿੰਘ ਕਾਨੂਗੋ ਸਾਹਿਬ, ਜਿਨ੍ਹਾਂ ਨੇ ਕਿ ਆਪਣੇ ਮੁਸਲਮਾਨ ਭਾਈਚਾਰੇ ਦੇ ਅ, ਜੋ ਰੋਜੇ ਚੱਲ ਰਹੇ ਆ, ਉਹ ਰੋਜੇ ਖਲਵਾਏ ਆ। ਆਓ ਆਪਾਂ ਹੁਣ ਇਹ ਸੁਖਦੇਵ ਸਿੰਘ ਕਾਨੂਗੋ ਸਾਹਿਬ ਦੇ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਰੋਜ਼ਿਆਂ ਖੁਲਵਾਉਣ ਦੇ ਕਿੰਨਾ ਕੁ ਮਤਲਬ ਉਸ ਉਤਸ਼ਾਹ ਨਾਲ ਸੇਵਾ ਭਾਵਨਾ ਹੁੰਦੀ ਹੈ ਜੀ। ਆਓ ਆਪਾਂ ਗੱਲਬਾਤ ਕਰਦੇ ਆ ਅ, ਕਾਨੂਗੋ ਸੁਖਦੇਵ ਸਿੰਘ ਪਰਿਵਾਰ ਨਾਲ। ਅ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਮਾਸਟਰ ਗੁਰਦੇਵ ਸਿੰਘ ਜੀ, ਸਾਬਕਾ ਮੈਂਬਰ ਪੰਚਾਇਤ।
ਪਿੰਡ ਨੱਥੋਵਾਲ ਜੀ।
ਨੱਥੋਵਾਲ ਜੀ।
ਓਕੇ ਜੀ। ਇਹ ਜਿਹੜਾ ਅੱਜ ਦਾ ਜਿਹੜਾ ਅੱਜ ਜ- ਮਤਲਬ ਅ, ਸਮਾਗਮ ਕੀਤਾ ਜਾ ਰਿਹਾ, ਇਹ ਕਿਸ ਸੰਬੰਧ ਵਿੱਚ ਕੀਤਾ ਜਾ ਰਿਹਾ ਜੀ?
ਇਹ ਮੁਸਲਮਾਨ ਭਾਈਚਾਰੇ ਦੀ ਅੱਜ ਰੋਜ਼ੇ ਰੋਜੇ ਬਣਾਏ ਆ ਕਾਨੂੰਗੋ ਸਾਹਿਬ ਸਰਦਾਰ ਸੁਖਦੇਵ ਸਿੰਘ ਦੇ ਗ੍ਰਹਿ ਵਿਖੇ।
ਠੀਕ ਹੈ ਜੀ। ਤੇ ਉੱਥੇ ਹੁਣ ਇਹ ਤਾਂ ਮੈਂ ਬੱਚੇ ਸਰਦਾਰ ਭਾਈ ਵੀ ਖੜੇ ਆ, ਇਕੱਲੇ ਮੁਸਲਮਾਨ ਵੀ ਖੜੇ ਆ, ਮਤਲਬ ਹੋ ਗਈ।
ਇਹ ਸਾਡਾ ਪਿੰਡ ਦਾ ਪਹਿਲਾਂ ਤੋਂ ਭਾਈਚਾਰਾ ਵਾ, ਸਾਰੇ ਭਾਈਚਾਰਾ ਰੱਖਦੇ ਆ ਜੀ, ਸਾਰੇ ਨਗਰ ਦੇ ਵਿੱਚ ਭਾਈਚਾਰਾ ਵਾ ਸਾਡਾ। ਇਹ ਸਰਦਾਰ ਸੁਖਦੇਵ ਸਿੰਘ ਜੀ ਕਾਨੂੰਗੋ ਸਾਹਿਬ ਹਰੇਕ ਸਾਲ ਹੀ ਰੋਜੇ ਘਲਾਉਂਦੇ ਆ ਇਹਨਾਂ ਦੇ ਮੁਸਲਮਾਨ ਭਰਾਵਾਂ ਦੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਪਿੰਡ ਦੇ ਵਿੱਚ ਬਹੁਤ ਚਿਰ ਤੋਂ ਹੀ ਸਾਡਾ ਭਾਈਚਾਰਾ ਵਾ। ਅੱਗੇ ਜੁੱਲੇ ਵੇਲੇ ਸਾਡੇ ਨਗਰ ਦੇ ਵਿੱਚ ਕੋਈ ਮੁਸਲਮਾਨ ਭਾਈਚਾਰਾ ਅਸੀਂ ਬਾਹਰ ਨਹੀਂ ਸਾਡੇ ਨਾਲ ਜਾਣ ਦਿੱਤਾ ਵਾ। ਇਹਦਾ ਭਾਈਚਾਰਾ ਸਾਡਾ ਬਣਿਆ ਹੋਇਆ।
ਇਸ ਤੋਂ ਇਲਾਵਾ ਇਹ ਸੀਗਾ ਜੀ ਮਾਸਟਰ ਮਾਸਟਰ ਗੁਰਦੇਵ ਸਿੰਘ ਜੀ। ਇਸ ਤੋਂ ਇਲਾਵਾ ਕੋਈ ਹੋਰ? ਹਾਂਜੀ, ਕੀ ਨਾਮ ਆਪਣਾ ਜੀ?
ਡਾਕਟਰ ਇਕਬਾਲ ਖਾਨ।
ਡਾਕਟਰ ਇਕਬਾਲ ਖਾਨ ਜੀ। ਡਾਕਟਰ ਇਕਬਾਲ ਖਾਨ ਜੀ, ਅੱਜ ਅ, ਕਾਨੂੰਗੋ ਸੁਖਦੇਵ ਸਿੰਘ ਨੇ ਅ, ਸਾਹਿਬ ਨੇ ਆਪਣਾ ਘਰ ਅੱਜ ਰੋਜੇ ਖਲਵਾਏ ਆ, ਇਹਦੇ ਸੰਬੰਧ ਵਿੱਚ ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਅਸੀਂ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਾਂ ਜੀ। ਇਹ ਹਰ ਸਾਲ ਦੀ ਤਰ੍ਹਾਂ ਇਹ ਹੋ ਰਿਹਾ। ਸਾਡਾ ਇਸ ਤਰ੍ਹਾਂ ਹੀ ਅੱਲਾਹ ਤਾਲਾ ਪਿਆਰ ਮੁਹੱਬਤ ਬਣਾਈ ਰੱਖੇ ਔਰ ਉਹ ਮੈਂ ਇਹੀ ਪ੍ਰਾਰਥਨਾ ਕਰਦਾ ਹਾਂ ਕਿ ਗੱਲਬਾਤ ਦਾ ਸਾਰੇ ਪਿਆਰ ਮੁਹੱਬਤ ਬਣਾਈ ਰੱਖੇ, ਇੱਕ ਦੂਜੇ ਨੂੰ ਪਿਆਰ ਮੁਹੱਬਤ ਕਰੀਏ ਔਰ ਮਿਲ ਜੁਲ ਕੇ।
ਆ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ ਜੀ। ਦਰਸ਼ਨ ਸਿੰਘ ਜੀ, ਅੱਜ ਦੇ ਸਮਾਗਮ ਬਾਰੇ ਕੁਝ ਕਹੋਗੇ ਜੀ?
ਹਾਂਜੀ, ਸਾਬਕਾ ਪ੍ਰਧਾਨ ਗੁਰਦੁਆਰਾ।
ਦਰਸ਼ਨ ਸਿੰਘ ਜੀ।
ਹਾਂਜੀ, ਸਾਬਕਾ ਪ੍ਰਧਾਨ ਗੁਰਦੁਆਰਾ ਨੱਥੋਵਾਲ। ਅਸੀਂ ਜੋ ਕਿ ਸਰਦਾਰ ਸੁਖਦੇਵ ਸਿੰਘ ਕਾਨੂੰਗੋ ਸਾਹਿਬ ਇੱਕ ਸਾਲ ਜੋ ਕਿ ਸਾਡੇ ਮੁਸਲਮਾਨ ਭਾਈਚਾਰੇ ਦੇ ਰੋਜ਼ੇ ਹੁੰਦੇ ਹਨ, ਇੱਕ ਸਾਲ ਬੜੇ ਖੁਸ਼ੀ ਨਾਲ ਹੁੰਦੇ ਆ ਤੇ ਨਾਲ ਹੀ ਇਹਨਾਂ ਆਈਆਂ ਸੰਗਤਾਂ ਦਾ ਜੀ।
ਠੀਕ ਹੈ ਜੀ। ਇਹ ਸੀਗੇ ਸਰਦਾਰ ਦਰਸ਼ਨ ਸਿੰਘ ਜੀ, ਸਾਬਕਾ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਨੱਥੋਵਾਲ ਦੇ। ਇਹਨਾਂ ਨੇ ਵੀ ਅੱਜ ਅ, ਰੋਜ਼ਿਆਂ ਦੇ ਅ, ਸੰਬੰਧ ਵਿੱਚ ਚਾਨਣਾ ਪਾਇਆ ਜੀ। ਇੱਕ ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਅਸਲਾਮ ਵਾਲੇਕੁਮ ਜੀ।
ਹਾਂਜੀ।
ਮੈਂ ਮਨਸਾ ਖਾਨ ਮੀਤ ਪ੍ਰਧਾਨ ਮੁਸਲਿਮ ਵੈਲਫੇਅਰ ਸੁਸਾਇਟੀ ਹਲਕਾ ਰਾਏਕੋਟ ਤੋਂ।
ਜੀ।
ਅੱਜ ਸਾਡੇ ਜਿਹੜਾ ਇਹ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆ ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ ਜੀ। ਦਰਸ਼ਨ ਸਿੰਘ ਜੀ, ਅੱਜ ਦੇ ਸਮਾਗਮ ਬਾਰੇ ਕੁਝ ਕਹੋਗੇ ਜੀ?
ਹਾਂਜੀ, ਸਾਬਕਾ ਪ੍ਰਧਾਨ ਗੁਰਦੁਆਰਾ।
ਦਰਸ਼ਨ ਸਿੰਘ ਜੀ।
ਹਾਂਜੀ, ਸਾਬਕਾ ਪ੍ਰਧਾਨ ਗੁਰਦੁਆਰਾ ਨੱਥੋਵਾਲ। ਅਸੀਂ ਜੋ ਕਿ ਸਰਦਾਰ ਸੁਖਦੇਵ ਸਿੰਘ ਕਾਨੂੰਗੋ ਸਾਹਿਬ ਇੱਕ ਸਾਲ ਜੋ ਕਿ ਸਾਡੇ ਮੁਸਲਮਾਨ ਭਾਈਚਾਰੇ ਦੇ ਰੋਜ਼ੇ ਹੁੰਦੇ ਹਨ, ਇੱਕ ਸਾਲ ਬੜੇ ਖੁਸ਼ੀ ਨਾਲ ਹੁੰਦੇ ਆ ਤੇ ਨਾਲ ਹੀ ਇਹਨਾਂ ਆਈਆਂ ਸੰਗਤਾਂ ਦਾ ਜੀ।
ਠੀਕ ਹੈ ਜੀ। ਇਹ ਸੀਗੇ ਸਰਦਾਰ ਦਰਸ਼ਨ ਸਿੰਘ ਜੀ, ਸਾਬਕਾ ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਨੱਥੋਵਾਲ ਦੇ। ਇਹਨਾਂ ਨੇ ਵੀ ਅੱਜ ਅ, ਰੋਜ਼ਿਆਂ ਦੇ ਅ, ਸੰਬੰਧ ਵਿੱਚ ਚਾਨਣਾ ਪਾਇਆ ਜੀ। ਇੱਕ ਸਤਿ ਸ਼੍ਰੀ ਅਕਾਲ ਜੀ। ਕੀ ਨਾਂ ਜੀ ਆਪਣਾ?
ਅਸਲਾਮ ਵਾਲੇਕੁਮ ਜੀ।
ਹਾਂਜੀ।
ਮੈਂ ਮਨਸਾ ਖਾਨ ਮੀਤ ਪ੍ਰਧਾਨ ਮੁਸਲਿਮ ਵੈਲਫੇਅਰ ਸੁਸਾਇਟੀ ਹਲਕਾ ਰਾਏਕੋਟ ਤੋਂ।
ਜੀ।
ਅੱਜ ਸਾਡੇ ਜਿਹੜਾ ਇਹ
ਚੱਲ ਰਿਹਾ ਪੂਰੀ ਯੂਰਪ ਦੇ ਵਿੱਚ ਮਨਾਏ ਜਾ ਰਹੇ ਰੋਜ਼ੇ, ਜਿੱਥੇ ਪੂਰੀ ਦੁਨੀਆ ਦੇ ਵਿੱਚ ਜਿਹੜੇ ਰੋਜ਼ੇ ਮਿਲਵਰਤਨ ਨਾਲ ਮਨਾਏ ਜਾ ਰਹੇ ਆ, ਉੱਥੇ ਮੈਂ ਨੱਥੋਵਾਲ ਦੀ ਗੱਲ ਕਰਾਂ। ਅੱਜ ਨੱਥੋਵਾਲ ਦੇ ਵਿੱਚ ਸੰਨ ਸੰਤਾਲੀ ਤੋਂ ਪਹਿਲਾਂ ਤੋਂ ਲੈ ਕੇ ਸਾਰੇ ਭਾਈਚਾਰਿਆਂ ਦੇ ਵਿੱਚ ਬੜਾ ਆਪਸੀ ਮੁਹੱਬਤ ਦਾ ਬੜਾ ਪਿਆਰ ਆ। ਇਸ ਤਰ੍ਹਾਂ ਜਿਵੇਂ ਇਸਲਾਮ ਦੇ ਵਿੱਚ ਜਾਂ ਆਪਣਾ ਰਮਜ਼ਾਨ ਮੁਬਾਰਕ ਦਾ ਮਹੀਨਾ ਚੱਲਦਾ ਗਾ, ਬੜਾ ਪਵਿੱਤਰ ਮਹੀਨਾ ਮੰਨਿਆ ਜਾਂਦਾ ਗਾ। ਇਸ ਦੇ ਵਿੱਚ ਜਿਹੜੇ ਭਾਈ ਰੋਜ਼ੇ ਰੱਖਦੇ ਆ, ਉਹਨਾਂ ਲਈ ਬੜੇ ਪੁੰਨ ਦਾ ਕੰਮ ਆ, ਬੜੇ ਸਵਾਬ ਦਾ ਕੰਮ ਆ। ਇਸ ਤਰ੍ਹਾਂ ਜਿਹੜਾ ਬੰਦਾ ਰੋਜ਼ਾ ਖੁਲਾ ਦਿੰਦਾ ਗਾ, ਚਾਹੇ ਉਹ ਇੱਕ ਘੁੱਟ ਪਾਣੀ ਦੇ ਨਾਲ ਰੋਜ਼ਾ ਖੁਲਵਾ ਦਿੰਦਾ ਗਾ, ਚਾਹੇ ਇੱਕ ਖਜੂਰ ਦੇ ਨਾਲ ਰੋਜ਼ਾ ਖੁਲਵਾ ਦਿੰਦਾ ਗਾ, ਯਾਨੀ ਹੱਕ ਤਾਂ ਸਾਨੂੰ ਅੱਲਾਹ ਤਾਲਾ ਉਹਨੂੰ ਬਹੁਤ ਜ਼ਿਆਦਾ ਵੱਡਾ ਸਵਾਬ ਦਿੰਦੇ ਆ। ਯਾਨੀ ਇਸ ਤਰ੍ਹਾਂ ਸਾਡੇ ਨੱਥੋਵਾਲ ਦੇ ਵਿੱਚ ਜਿੰਨੇ ਆਪਣੇ ਤੀਹ ਦੇ ਤੀਹ ਰੋਜ਼ੇ ਰੱਖੇ ਜਾਂਦੇ ਆ, ਤੀਹ ਰੋਜ਼ਿਆਂ ਦੇ ਵਿੱਚ ਵੰਡ ਕੇ ਸਾਰੇ ਹੀ ਭਾਈਚਾਰਾ ਖੁਲਵਾਉਂਦੇ ਆ। ਸਾਰਾ ਸਿੱਖ ਅਹ ਸਿੱਖ ਭਾਈਚਾਰਾ, ਸਾਰਾ ਹਿੰਦੂ ਭਾਈਚਾਰਾ, ਸਾਰਾ ਮੁਸਲਮ ਭਾਈਚਾਰਾ ਰਲ ਕੇ ਰੋਜ਼ੇ ਰੱਖਦੇ ਆ ਤੇ ਰਲ ਕੇ ਹੀ ਰੋਜ਼ੇ ਖੁਲਵਾਏ ਜਾਂਦੇ ਆ। ਇਸ ਤਰ੍ਹਾਂ ਅੱਜ ਅਸੀਂ ਵੀਰ ਆਪਣੇ ਆਪਣੇ ਕਾਨੂੰਗੋ ਸਾਹਿਬ ਰਿਟਾਇਰ ਆ ਸੁਖਦੇਵ ਸਿੰਘ ਜੀ, ਇਹਨਾਂ ਦੇ ਘਰ ਦੇ ਵਿੱਚ ਆਪਣਾ ਰੋਜ਼ਾ ਅਫਤਾਰ ਕੀਤਾ ਗਿਆ ਸਾਰੇ ਭਾਈਚਾਰਾ ਰਲ ਕੇ। ਸਾਡਾ ਸਾਰਾ ਮੁਸਲਿਮ ਭਾਈਚਾਰਾ ਇੱਥੇ ਸੱਤਰ ਅੱਸੀ ਮੁਸਲਮਾਨਾਂ ਦੇ ਘਰ ਆ। ਮੈਂ ਕਹਿੰਦਾ ਤਕਰੀਬਨ ਸਾਡੀ ਤਿੰਨ ਸੌ ਵੋਟ ਹੋਊਗੀ। ਸਾਰੇ ਅਸੀਂ, ਸਾਡੇ ਬੱਚੇ, ਸਾਡੀਆਂ ਔਰਤਾਂ ਤੇ ਬੰਦੇ ਸਾਰੇ ਰਲ ਕੇ ਅਸੀਂ ਰੋਜ਼ੇ ਖੋਲ੍ਹੇ ਅੱਜ। ਤੇ ਇਸ ਤਰ੍ਹਾਂ ਇਹ ਹਰ ਇੱਕ ਸਾਲ ਦੇ ਵਿੱਚ ਇਹਨਾਂ ਦੇ ਬੱਚੇ ਆਸਟ੍ਰੇਲੀਆ ਵਿੱਚ ਬੈਠੇ ਆ, ਉਹ ਵੀ ਉੱਥੋਂ ਸਾਨੂੰ ਬਕਾਇਦਾ ਹਿਮਾਚਲ ਦੇ ਲਈ ਉਹ ਰੋਜ਼ੇ ਖੁਲਵਾਉਣ ਦੇ ਲਈ ਬਕਾਇਦਾ ਰੁਪਈਏ ਭੇਜਦੇ ਆ। ਹਰ ਸਾਲ ਦੀ ਤਰ੍ਹਾਂ ਆਪਣੇ ਸਾਲਾਨਾ ਦੀ ਤਰ੍ਹਾਂ ਇਹਨਾਂ ਸਾਡੇ ਰੋਜ਼ੇ ਖੁਲਵਾਏ ਆ। ਇਸ ਤਰ੍ਹਾਂ ਸਾਡਾ ਪੂਰਾ ਪਿੰਡ ਰਲ ਕੇ ਸਾਡੇ ਰੋਜ਼ੇ ਖੁਲਵਾਉਂਦਾ ਗਾ। ਅਸੀਂ ਵੀ ਜੋ ਆਪਣਾ ਕੋਈ ਸਿੱਖਾਂ ਦਾ ਤਿਉਹਾਰ ਆ, ਕੋਈ ਗੁਰਪੁਰਬ ਆ ਜਾਂਦਾ ਗਾ ਜਾਂ ਦੀਵਾਲੀ ਆ ਜਾਂਦੀ ਆ ਜਾਂ ਦੁਸਹਿਰਾ ਆ ਜਾਂਦਾ, ਰਲ ਮਿਲ ਕੇ ਤਿਉਹਾਰ ਮਨਾਉਂਦੇ ਆ। ਮੈਂ ਕਹਿਣਾ ਚਾਹਾਂਗਾ ਵੀ ਜਿੱਥੇ ਸਾਡੀ ਦੁਨੀਆ ਦੇ ਵਿੱਚ ਜਾਂ ਸਾਡੇ ਇੰਡੀਆ ਦੇ ਵਿੱਚ ਇੱਕ ਧਰਮ ਨੂੰ ਲੈ ਕੇ ਇੱਕ ਰਾਜਨੀਤੀ ਵੀ ਖੇਡੀ ਜਾਂਦੀ ਆ, ਲੇਕਿਨ ਜੇ ਮੈਂ ਕਹਿੰਦਾ ਵੀ ਜੇ ਕਿਸੇ ਨੇ ਸਾਡੇ ਪਿੰਡ ਦੇ ਵਿੱਚ ਮੁਹੱਬਤ ਦੇਖਣੀ ਆ, ਮਿਲਵਰਤਨ ਦੇਖਣਾ ਗਾ, ਮੈਂ ਕਹਿੰਦਾ ਵੀ ਉਹ ਨੱਥੋਵਾਲ ਨੂੰ ਆ ਕੇ ਦੇਖ ਲਵੇ ਵੀ ਸਾਰੇ ਅਸੀਂ ਧਰਮ ਇੱਥੇ ਰਲ ਮਿਲ ਕੇ ਸਾਰੇ ਹੀ ਤਿਉਹਾਰ ਮਨਾਉਂਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀਗੇ ਮਾਨਸਾ ਖਾਨ ਜੀ, ਜਿਨ੍ਹਾਂ ਨੇ ਕਿ ਆਪਣੇ ਪਿੰਡ ਦੇ ਬਾਰੇ ਔਰ ਸਾਰੇ ਹੀ ਸਿੱਖ ਭਾਈਚਾਰੇ ਬਾਰੇ, ਮੁਸਲਮਾਨ ਭਾਈਚਾਰੇ ਬਾਰੇ, ਸਾਰਿਆਂ ਬਾਰੇ ਦੱਸਿਆ ਕਿ ਸਾਰੇ ਇੱਥੇ ਅਸੀਂ ਪ੍ਰੇਮ ਭਾਵਨਾ ਦੇ ਨਾਲ ਹੀ ਰਹਿੰਦੇ ਆ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਇਹ ਹੋ ਰਿਹਾ ਜੀ ਲੰਗਰ ਸੇਵਾ। ਮਾਈਆਂ ਬੀਬੀਆਂ ਸਾਰੀਆਂ ਰਲ ਮਿਲ ਕੇ ਸੇਵਾ ਕਰਦੀਆਂ ਇਸੇ ਤਰ੍ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵੱਡਾ ਸਹਿਯੋਗ ਹੁੰਦਾ ਜੀ ਇਹਨਾਂ ਦਾ, ਬਹੁਤ ਵੱਡਾ ਯੋਗਦਾਨ ਹੁੰਦਾ, ਜੋ ਕਿ ਪ੍ਰਸਾਦੇ ਦੀ ਸੇਵਾ ਕਰਦੀਆਂ ਨੇ ਸਾਰੀਆਂ ਮਾਤਾਵਾਂ ਭੈਣਾਂ। ਤੇ ਬਰਤਨਾਂ ਦੀ ਸੇਵਾ ਇਹਨਾਂ ਦੀ ਵੀ ਵੱਡੀ ਸੇਵਾ ਰਹਿੰਦੀ ਹੈ, ਕਿਉਂਕਿ ਜੀ ਭਾਂਡੇ ਬਰਤਨ ਤਾਂ ਦੇਖੋ ਸੇਵਾ ਕਰਦੇ ਜੀ। ਧੰਨਵਾਦ ਇਹਨਾਂ ਦਾ ਵੀ।